ਅ, ਅਪ੍ਰੈਲ ਦੇ ਮਹੀਨੇ ਦੇ ਵਿੱਚ, ਦਸ ਅਪ੍ਰੈਲ ਦੀ ਗੱਲ ਹੈ, ਸਾਨੂੰ ਹਰਪਾਲ ਚੀਮਾ ਨਾਮ ਦਾ ਵਿਅਕਤੀ ਸਾਡੇ ਕੋਲ ਆਏ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕਰੀਬ ਤੀਹ ਲੱਖ ਦੇ ਕਰੀਬ ਸਾਡਾ ਜਿਹੜਾ ਪੈਸੇ ਉਹ ਸਾਈਬਰ ਫਰਾਡ ਰਾਹੀਂ ਅ, ਸਾਡਾ ਇੱਕ digital arrest ਉਹਦੇ ਵਿੱਚ ਕਿਸੇ ਬੰਦੇ ਨੇ ਉਹਦਾ ਡਰਾਵਾ ਦੇ ਕੇ ਤੇ ਮੇਰੇ ਤੋਂ ਤੀਹ ਲੱਖ ਰੁਪਏ ਖਾਤੇ 'ਚ ਪਵਾ ਲਏ। ਇਹ ਗੱਲ ਪੰਜ ਅਪ੍ਰੈਲ ਦੀ ਸੀਗੀ ਜਦੋਂ ਇਹ ਸਾਰਾ ਵਾਕਿਆ ਹੋਇਆ ਤੇ ਉਹਨਾਂ ਨੇ ਸਾਨੂੰ ਗੱਲ ਦਸ ਅਪ੍ਰੈਲ ਨੂੰ ਆ ਕੇ ਦੱਸੀ। ਫਿਰ ਇਹਦੇ ਵਿੱਚ ਸਾਡੀ ਐਸ ਪੀ ਡੀ ਸਾਹਿਬ, ਡੀ ਐਸ ਪੀ ਹੈੱਡਕੁਆਟਰ ਸਾਹਿਬ, ਐਸ ਐਚ ਓ ਸਾਈਬਰ ਤੇ ਆਪਣੇ ਜਿਹੜੇ ਆਈਓ ਸੀਗੇ ਇੰਸਪੈਕਟਰ ਸੰਦੀਪ, ਇਹਨਾਂ ਵੱਲੋਂ ਬੜੀ ਅ, ਮਿਹਨਤ ਤੇ ਲਗਨ ਨਾਲ ਇਸ ਕੇਸ ਦੇ ਵਿੱਚ ਜਿਹੜਾ ਕੰਮ ਕੀਤਾ ਗਿਆ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਤੀਹ ਲੱਖ ਰੁਪਏ ਬੇਸਿਕਲੀ ਜਿਹੜੇ ਇਸ ਤੋਂ ਕੰਪਲੇਨੈਂਟ ਤੋਂ ਲਿੱਤੇ ਗਏ ਸੀਗੇ, ਉਹ ਇਹਨਾਂ ਨੂੰ ਇਹ ਇਸ ਤਰੀਕੇ ਦਾ ਇਹਨਾਂ ਨੂੰ ਡਰਾਇਆ ਗਿਆ ਸੀਗਾ, ਧਮਕਾਇਆ ਗਿਆ ਸੀਗਾ ਕਿ ਅਸੀਂ ਤੈਨੂੰ ਕਿਸੇ ਟੈਰਰਿਜ਼ਮ ਦੇ ਕੇਸ ਦੇ ਵਿੱਚ ਫਸਾ ਦਾਂਗੇ ਮੁੰਬਈ ਦੇ ਵਿੱਚ, ਤੇ ਜੇ ਅਗਰ ਤੂੰ ਬਚਣਾ ਚਾਹੁੰਦਾ ਹੈ ਤੇ ਸਾਨੂੰ ਉਹਦੇ ਵਿੱਚ ਕੁਛ ਨਾ ਕੁਛ ਉਹਦੇ ਵਿੱਚ ਪੈਸੇ ਦੇ। ਤੇ ਇਹ ਡਰ ਕੇ ਡਰ ਕੇ ਇਹਨੇ ਜਿਹੜੇ ਕਰੀਬ ਤੀਹ ਲੱਖ ਰੁਪਏ ਇਹਨਾਂ ਦੇ ਖਾਤੇ 'ਚ ਪਾਤੇ। ਉਸ ਤੋਂ ਬਾਅਦ ਸਾਡੀ ਟੀਮ ਨੇ ਇਸ 'ਤੇ ਕੰਮ ਕਰਨਾ ਅ, ਜਿਹੜਾ ਸ਼ੁਰੂ ਕੀਤਾ ਤੇ ਸਭ ਤੋਂ ਪਹਿਲੇ ਸਾਨੂੰ ਪਤਾ ਲੱਗਿਆ ਕਿ ਬੇਸਿਕਲੀ ਜਿਹੜਾ ਇਹ ਪੈਸੇ ਅ, ਹਰਪਾਲ ਚੀਮਾ ਨੇ ਇਹ ਕੋਈ ਰਾਜਾ ਟੈਂਟ ਹਾਊਸ ਵਾਲਾ ਸੀਗਾ, ਉਹਦੇ ਖਾਤੇ 'ਚ ਤੀਹ ਲੱਖ ਰੁਪਏ ਪਾਤੇ। ਉਸ ਤੋਂ ਬਾਅਦ ਉਹ ਅਗਾਂਹ ਹੋਰ ਚਾਰ ਖਾਤਿਆਂ ਦੇ ਵਿੱਚ, ਅੱਡ ਅੱਡ ਖਾਤਿਆਂ ਦੇ ਵਿੱਚ ਉਹ ਪੈਸੇ ਅੱਗੇ ਚੱਲ ਗਏ। ਤੇ ਕਿਉਂਕਿ ਸਾਨੂੰ ਪੰਜ ਦਿਨ ਬਾਅਦ ਇਹਨੇ ਕੰਪਲੇਂਟ ਆ ਕੇ ਦੱਸੀ ਤੇ ਥੋੜ੍ਹਾ ਜਿਹਾ ਡਿਲੇ ਹੋ ਗਿਆ ਇਹਨਾਂ ਦੇ ਵੱਲੋਂ ਵੀ, ਬਟ ਨੈਵਰਦੀਲੈਸ ਸਾਡੀ ਟੀਮ ਨੇ ਹੁਣ ਤੱਕ ਨੌ ਲੱਖ ਰੁਪਏ 'ਚ ਜਿਹੜੇ ਹੈਗੇ ਆ ਰਿਕਵਰੀ ਕਰਾ ਕੇ ਕੰਪਲੇਨੈਂਟ ਨੂੰ ਵਾਪਸ ਅ, ਜਿਹੜੇ ਆ ਉਹ ਕੀਤੇ ਜਾ ਚੁੱਕੇ ਕੰਪਲੇਨੈਂਟ ਨੂੰ। ਤੇ ਜਿਹੜੇ ਇਹਦੇ ਵਿੱਚ ਇਹ ਜਿਹੜਾ ਨੈਕਸਸ ਹੈ, ਇਹ ਆਲ ਓਵਰ ਇੰਡੀਆ ਦੇ ਵਿੱਚ ਫੈਲਿਆ ਹੋਇਆ। ਇਹਦੇ ਜਿਹੜੇ ਦੋਸ਼ੀ, ਇਹਦੇ ਜਿਹੜੇ ਤਾਰ ਹੈ ਇਸ ਇਸ ਅ, ਜਿਹੜੇ ਕ੍ਰਾਈਮ ਦੇ, ਉਹ ਨਾ ਸਿਰਫ Punjab ਦੇ ਵਿੱਚ, ਇਹਦੇ ਜਿਹੜੇ ਮੁਜ- ਅ, ਜਿਹੜੇ ਦੋਸ਼ੀ ਹੈ ਉਹ ਲੁਧਿਆਣੇ ਦੇ ਵੀ ਰਹਿਣ ਵਾਲੇ ਆ, ਉਹ ਆਪਣੇ ਕੀ ਕਹਿੰਦੇ ਦਿੱਲੀ ਦੇ ਵੀ ਰਹਿਣ ਵਾਲੇ ਆ, ਨੋਇਡਾ ਦੇ ਵੀ ਹੈਗੇ ਆ, ਅ, ਬਿਹਾਰ ਦੇ ਵੀ ਆ, ਜਿੱਦਾਂ ਅੱਜ ਅਸੀਂ ਹੁਣ ਜਿਹੜਾ ਦੋਸ਼ੀ ਫੜ ਕੇ ਲਾਏ ਕੇਰਲ ਦੇ ਵੀ। ਤੇ ਇੱਕ ਵੱਡਾ ਇੰਡੀਆ ਲੈਵਲ ਦਾ ਇਹ ਨੈਕਸਸ ਹੈ। ਤੇ ਹੁਣ ਸਾਡੀ ਟੀਮ ਨੇ ਜਿਹੜੇ ਹੈਗੇ ਆ ਫਿਲਹਾਲ ਸੱਤ ਬੰਦਿਆਂ ਨੂੰ ਹੁਣ ਤੱਕ ਇਸ ਕੇਸ ਦੇ ਵਿੱਚ ਨੋਮੀਨੇਟ ਜਿਹੜਾ ਕੀਤਾ ਹੈ। ਉਹ 'ਚੋਂ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਜਿਹੜੇ ਚਾਰ ਦੋਸ਼ੀ ਹੈਗੇ ਗ੍ਰਿਫਤਾਰ ਕੀਤੇ ਗਏ ਆ, ਉਹਦੇ 'ਚ ਇੱਕ ਜਿਹੜਾ ਹੈਗਾ ਉਹ ਨੋਇਡਾ ਦਾ ਰਹਿਣ ਵਾਲਾ ਹੈ ਤੇ ਦੋ ਅ, ਵੈਸਟ ਦਿੱਲੀ ਦੇ ਆ। ਉਹਨਾਂ ਦੇ ਨਾਮ ਹੈ ਮਨਿੰਦਰ ਸਿੰਘ, ਜਿਹੜਾ ਕਿ ਆਪਣਾ ਵੈਸਟ ਦਿੱਲੀ ਦਾ ਰਹਿਣ ਵਾਲਾ ਹੈ, ਨਵੀਨ ਸ਼ਰਮਾ ਜੋ ਵੀ ਦਿੱਲੀ ਦਾ ਹੀ ਹੈ ਰਹਿਣ ਵਾਲਾ, ਇੱਕ ਹੈ ਅਨਿਲ ਕੁਮਾਰ ਜੋ ਨੋਇਡਾ ਦਾ ਰਹਿਣ ਵਾਲਾ ਹੈ। ਹੁਣ ਹੁਣ ਇੱਕ ਜਿਹੜਾ ਅਕਬਰ ਅਲੀ, ਜਿਹੜਾ ਹੁਣ ਅਸੀਂ ਕੇਰਲਾ ਤੋਂ ਉੱਥੇ ਮੱਲਾਪੁਰਮ ਅ, ਜਿਹੜਾ ਜ਼ਿਲ੍ਹਾ ਹੈ, ਮੱਲਾਪੁਰਮ ਡਿਸਟ੍ਰਿਕਟ, ਉਧਰੋਂ ਸਾਡੀ ਟੀਮ ਫੜ ਕੇ ਲੈ ਕੇ ਆਈ ਹੈ ਇਹਨੂੰ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਹਜੇ ਦੇ ਵਿੱਚ ਹੋਰ ਗ੍ਰਿਫਤਾਰੀਆਂ ਬਾਕੀ ਹੈ, ਤਿੰਨ ਹੋਰ ਦੋਸ਼ੀ ਅਸੀਂ ਨੋਮੀਨੇਟ ਕੀਤੇ ਆ। ਉਹ ਜਿੱਦਾਂ ਜਿੱਦਾਂ ਉਹਨਾਂ ਦੀ ਗ੍ਰਿਫਤਾਰੀ ਹੋਏਗੀ, ਉਹਨਾਂ ਤੋਂ ਕੋਈ ਅੱਗੇ ਕੋਈ ਪੁੱਛਗਿੱਛ ਤੇ ਕੋਈ ਗੱਲ ਸਾਹਮਣੇ ਆਏਗੀ, ਉਹ ਵੱਖਰੇ ਤੌਰ ਤੇ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਜਿਹੜਾ ਅਕਬਰ ਅਲੀ ਹੈ, ਇਸ ਮੁਕੱਦਮੇ ਤੋਂ ਇਲਾਵਾ ਇੱਥੇ ਹੋਰ ਵੀ ਪਰਚੇ ਦਰਜ ਹੈ। ਕੇਰਲਾ ਦੇ ਵਿੱਚ ਇੱਥੇ ਇੱਕ ਨਸ਼ੇ ਦਾ ਵੀ ਪਰਚਾ ਦਰਜ ਐਨ ਡੀ ਪੀ ਐਸ ਦਾ। ਤੇ ਇਸ ਤੋਂ ਇਲਾਵਾ ਇਸਨੇ ਹੋਰ ਵੀ ਇਸ ਤਰੀਕੇ ਦੀ ਸਾਈਬਰ ਅਪਰਾਧ ਕੀਤੇ, ਸਾਈਬਰ ਠੱਗੀਆਂ ਮਾਰੀਆਂ, ਜਿਸ 'ਚ ਤਿੰਨ ਕੰਪਲੇਂਟਾਂ ਔਨ ਰਿਕਾਰਡ ਹੈ, ਜਿਸ 'ਚ ਇੱਕ ਕੰਪਲੇਂਟ ਕਰੀਬ ਦਸ ਲੱਖ ਦੀ ਹੈ, ਛੇ ਲੱਖ ਦੀ ਹੈ, ਹੋਰ ਵੀ ਇਸ ਤਰੀਕੇ ਤੇ ਅਠਾਰਾਂ ਕਰੋੜ ਦੀ ਵੱਖ-ਵੱਖ ਅਕਾ- ਅ- ਜਿਹੜੀ ਅਮਾਉਂਟ ਦੀ ਕੰਪਲੇਂਟ ਹੈ। ਤੇ ਅ, ਜਿੱਦਾਂ ਮੈਂ ਦੱਸਿਆ ਕਿ ਪਹਿਲੇ ਹਰਪਾਲ ਨੇ ਰਾਜਾ ਟੈਂਟ ਹਾਊਸ ਵਾਲੇ ਦੇ ਖਾਤੇ 'ਚ ਪੈਸੇ ਪਾਏ, ਉਸ ਤੋਂ ਅਗਾਂਹ ਇਹ ਚਾਰ ਬੰਦਿਆਂ ਦੇ ਖਾਤੇ 'ਚ ਪੈ- ਪੈਸੇ ਪਾਏ। ਤੇ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਸੀਗਾ, ਉਹ ਅਕਬਰ ਹੀ ਸੀਗਾ, ਜਿਹੜਾ ਇਹ ਸਾਰਾ ਤਾਰ ਨੂੰ ਘੁਮਾਉਂਦਾ ਸੀਗਾ। ਤੇ ਜਿਹੜਾ ਆਪਾਂ ਪਹਿਲੇ ਮਨਿੰਦਰ, ਨਵੀਲ ਤੇ ਅਨਿਲ ਫੜੇ ਆ, ਉਹ ਇਹ ਕਰਦੇ ਸੀਗੇ, ਜਿਹੜੇ ਗਰੀਬ ਬੰਦੇ ਹੁੰਦੇ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਨਾਂ ਤੇ ਇੱਕ ਰੈਂਟਲ ਅਕਾਊਂਟ ਖੁਲਵਾਉਂਦੇ ਸੀ ਕਿ ਤੈਨੂੰ ਅਸੀਂ ਇੰਨੇ ਪੈਸੇ ਦੇ ਦਾਂਗੇ, ਤੂੰ ਸਾਨੂੰ ਆਪਣਾ ਆਧਾਰ ਕਾਰਡ, ਆਪਣੀ ਡਿਟੇਲ ਦੇ ਦੇ। ਤੇ ਉਹਦੇ ਨਾਂ ਤੇ ਉਹਨੂੰ ਧੋਖੇ ਦੇ ਵਿੱਚ ਰੱਖ ਕੇ ਉਹਨੂੰ ਕੋਈ ਨਾ ਕੋਈ ਇਨਵੈਸਟਮੈਂਟ ਦਾ, ਕੋਈ ਸਕੀਮ ਦਾ ਬਹਾਨਾ ਦੇ ਕੇ ਉਹਦਾ ਖਾਤਾ ਖੁਲਵਾ ਲਿਆ। ਤੇ ਖਾਤਾ ਖੁਲਵਾ ਕੇ ਫਿਰ ਆਪਣਾ ਜਿਹੜਾ ਹੈਗਾ ਇਹ ਉਹਨੂੰ ਅ, ਅ, ਉਹਦੇ ਨਾਲ ਹੀ ਬੇਸਿਕਲੀ ਠੱਗੀ ਮਾਰਦੇ ਸੀਗੇ ਲੋਕਾਂ ਨਾਲ। ਤੇ ਜਿਹੜਾ ਮਨਿੰਦਰ ਸੀਗਾ, ਮਨਿੰਦਰ ਦੇ ਨਾਂ ਤੇ ਖਾਤਾ ਖੁਲਵਾਇਆ ਗਿਆ। ਅਸਲ 'ਚ ਜਿਹੜਾ ਉਸ ਖਾਤੇ ਨੂੰ ਆਪਰੇਟ ਕਰਦੇ ਸੀ, ਉਹ ਨਵੀਨ ਤੇ ਅਨਿਲ ਕਰਦੇ ਸੀ, ਜਿਨ੍ਹਾਂ ਦੀ ਆਲਰੇਡੀ ਇਸ ਕੇਸ 'ਚ ਗ੍ਰਿਫਤਾਰੀ ਹੋ ਚੁੱਕੀ ਹੈ। ਤੇ ਹੁਣ ਅਕਬਰ ਦੇ ਨਾਲ ਹੋਰ ਵੀ ਕੇਰਲਾ ਦੇ ਵਿੱਚ ਸਾਥੀ ਸੀਗੇ, ਉਹਨਾਂ ਦੀ ਭਾਲ ਜਾਰੀ ਹੈ। ਸਾਡੀ ਟੀਮ ਫਿਰ ਉੱਥੇ ਜਿਹੜਾ ਹੈਗਾ ਅ, ਆਉਣ ਵਾਲੇ ਸਮਾਂ ਦੇ ਵਿੱਚ ਉੱਥੇ ਜਾ ਕੇ ਦੁਬਾਰਾ ਅਸੀਂ ਤਫਤੀਸ਼ ਕਰਾਂਗੇ ਤੇ ਵੱਖਰੇ ਤੌਰ ਤੇ ਤੁਹਾਨੂੰ ਅਸੀਂ ਇਸ ਬਾਰੇ ਸਾਂਝਾ ਕਰਾਂਗੇ ਪ੍ਰੈਸ ਵਾਰਤਾਲਾਪ ਦੇ ਜ਼ਰੀਏ।